ਨਾਵਲਟੀ Hyundai ਲਾਂਚ ਕਰ ਰਹੀ ਹੈ ਦਾ ਆਲ ਨਿਊ Venue।
ਚੰਗੀ ਗੱਡੀ ਹੈ, ਸੋਹਣੀ ਗੱਡੀ ਹੈ।
ਜਿਸ ਕੇ ਤੁਸੀਂ ਅੰਦਰ ਦੇਖ ਸਕਦੇ ਹੋ ਕਿ 16 2 ਇੰਚਸ ਪੈਨਲ ਦਿੱਤਾ ਗਿਆ, ਜਿਹਦੇ ਵਿੱਚ 12 ਇੰਚਸ ਦਾ music system, touch music system ਹੈ, ਜੋ ਕਿ ਫਸਟ ਟਾਈਮ Venue ਦੇ ਵਿੱਚ ਡੀਜ਼ਲ ਆਟੋਮੈਟਿਕ ਵੀ ਲਾਂਚ ਕੀਤੀ ਗਈ ਹੈ। ਸਭ ਤੋਂ ਪਹਿਲਾਂ ਸਾਰਿਆਂ ਨੂੰ ਮੈਂ ਅੰਮ੍ਰਿਤਸਰ ਵਾਸੀਆਂ ਨੂੰ ਸਤਿ ਸ਼੍ਰੀ ਅਕਾਲ ਕਹਿਣਾ ਚਾਹਾਂਗਾ ਔਰ ਗੁਰਪੁਰਬ ਦੇ ਮੌਕੇ ਤੇ ਨਾਵਲਟੀ Hyundai ਲਾਂਚ ਕਰ ਰਹੀ ਹੈ ਦਾ ਆਲ ਨਿਊ Venue, ਜੋ ਕਿ ਬਹੁਤ ਹੀ ਅਟਰੈਕਟਿਵ ਫੀਚਰਸ ਦੇ ਨਾਲ ਲਾਂਚ ਹੋਈ ਹੈ, ਜਿਹੜੀ ਕਿ ਟੋਟਲੀ ਫੁੱਲ ਮਾਡਲ ਚੇਂਜ ਹੈਗਾ ਜੀ। ਇਹ Venue ਇੱਕ ਬ੍ਰਾਂਡ ਬਣ ਚੁੱਕਾ ਹੈ ਔਰ ਬ੍ਰਾਂਡ ਉਸ ਦੇ ਵਿੱਚ ਹੋਰ ਨਵੇਂ ਫੀਚਰਸ ਨੂੰ ਐਡ ਕਰਕੇ ਕੰਪਨੀ ਨੇ ਦੁਬਾਰਾ ਉਹਨੂੰ ਰੀਲਾਂਚ ਕੀਤਾ ਹੈ। ਜਿਵੇਂ ਕਿ ਤੁਸੀਂ ਦੇਖਦੇ ਪਏ ਹੋ ਕਿ ਇਹਦੀ ਫਰੰਟ ਗ੍ਰਿਲ ਜਿਹੜੀ ਡਾਰਕ ਕ੍ਰੋਮ ਗ੍ਰਿਲ ਹੈ, ਉਹ ਜੋ ਕਿ ਬੜੀ ਹੀ ਬੋਲਡ ਲੁੱਕ ਦੇ ਨਾਲ ਅਟਰੈਕਟਿਵ ਕਰਦੀ ਹੈ। 16 ਇਹ ਡਾਇਮੰਡ ਕੱਟ ਅਲੋਏਜ਼ ਨੇ ਜੀ ਔਰ ਇਹਦੀ ਰੂਫ ਰੇਲ ਦੇਖੋ, ਇਹਦੇ ਜਿਹੜੇ ORVM ਹੈ, ਬੜੇ ਹੀ ਅਟਰੈਕਟਿਵ ਹੈ। ਇਹਦੇ ਵਿੱਚ ਡਾਇਮੰਡ ਕੱਟ ਅਲੋਏ ਆਉਣਗੇ ਜੀ 16 ਇੰਚਸ ਔਰ ਇਸ ਦੇ ਵਿੱਚ ORVM ਦੇਖੋ, ਬੜਾ ਹੀ ਸਟਾਈਲਿਸ਼ ਔਰ ਹੈ, ORVM ਪੇਸ਼ ਕੀਤਾ ਗਿਆ ਹੈ। ਕ੍ਰੋਮ ਹੈਂਡਲਸ ਦੇ ਨਾਲ ਇਹਦੇ ਡੋਰ ਓਪਨਿੰਗ ਹੈ, ਜਿਸ ਕੇ ਤੁਸੀਂ ਅੰਦਰ ਦੇਖ ਸਕਦੇ ਹੋ ਕਿ 16 2 ਇੰਚਸ ਪੈਨਲ ਦਿੱਤਾ ਗਿਆ, ਜਿਹਦੇ ਵਿੱਚ 12 ਇੰਚਸ ਦਾ music system, touch music system ਹੈ ਔਰ ਕੀ ਇਹ ਤਿੰਨ ਇੰਜਨ ਚ ਲਾਂਚ ਹੋਈ ਹੈ ਜੀ ਕਾਰ, ਜਿਹਦੇ ਵਿੱਚ 1.2 ਲੀਟਰ ਪੈਟਰੋਲ ਇੰਜਨ, 1.0 ਟਰਬੋ ਇੰਜਨ ਔਰ 1.5 ਲੀਟਰ ਡੀਜ਼ਲ ਇੰਜਨ ਹੈਗਾ ਜੀ, ਜੋ ਕਿ ਫਸਟ ਟਾਈਮ Venue ਦੇ ਵਿੱਚ ਡੀਜ਼ਲ ਆਟੋਮੈਟਿਕ ਵੀ ਲਾਂਚ ਕੀਤੀ ਗਈ ਹੈ ਜੀ।
ਸਕਰੀਨ ਦੀ ਗੱਲ ਕੀਤੀ ਜਾਵੇ ਤੇ ਕਿੰਨੀ ਵੱਡੀ ਸਕਰੀਨ ਜਿਹੜੀ ਹੈ ਇਹਦੇ?
ਦੇਖੋ, ਇਹਦਾ ਫਲੈਟ ਪੈਨਲ ਆ ਗਿਆ, ਜਿਹੜਾ ਕਿ 62 ਇੰਚਸ ਦਾ ਫਲੈਟ ਪੈਨਲ ਸਿਸਟਮ ਹੈ ਔਰ ਇਹਦੇ ਵਿੱਚ ਬੇਸ ਤੋਂ ਹੀ ਸਟਾਰਟ ਹੈ ਜੀ ਮਿਊਜ਼ਿਕ ਸਿਸਟਮ ਟੱਚ ਔਰ ਸਨਰੂਫ ਵੀ ਹਰ ਮਾਡਲ ਦੇ ਵਿੱਚ ਦਿੱਤੀ ਗਈ ਨੇ। ਉਸ ਤੋਂ ਬਾਅਦ ਜੇ ਆਪਾਂ ਦੇਖਿਆ ਜਾਏ ਤੇ ਇਹਦੀ ਹਾਈਟ, ਵਿਡਥ ਔਰ ਲੈਂਥ ਤਿੰਨੇ ਚੀਜ਼ਾਂ ਹੀ ਪਹਿਲੀ Venue ਨਾਲੋਂ ਵੱਡੀਆਂ ਕੀਤੀਆਂ ਗਈਆਂ, ਜਿਹਦੇ ਨਾਲ ਤੁਹਾਡਾ ਹੈਡ ਰੂਮ, ਸ਼ੋਲਡਰ ਰੂਮ ਔਰ ਕੈਬਨ ਕੈਪੈਸਿਟੀ ਵਧੀਆ ਜਾਏਗੀ।
ਹਿਸਾਬ ਨਾਲ ਦੇਖੀ ਜਾਵੇ ਤਾਂ ਗੱਡੀ ਕਿਸ ਤਰ੍ਹਾਂ ਹੈਗੀ ਹੈ?
ਦੇਖੋ, ਮੈਂ ਜਿਵੇਂ ਤੁਹਾਨੂੰ ਦੱਸਿਆ ਹੈ ਕਿ ਪਹਿਲੀ ਗੱਡੀ ਦੇ ਨਾਲੋਂ ਇਹਦੀ ਵਿਡਥ, ਹਾਈਟ ਔਰ ਲੈਂਥ ਤਿੰਨੇ ਚੀਜ਼ਾਂ ਹੀ ਵਧਾਈਆਂ ਗਈਆਂ, ਜਿਹਦੇ ਨਾਲ ਤੁਹਾਨੂੰ ਕੈਬਿਨ ਸਪੇਸ ਵੀ ਅੱਛਾ ਮਿਲੇਗਾ, ਤੁਹਾਡਾ ਸ਼ੋਲਡਰ ਰੂਮ ਵੀ ਅੱਛਾ ਹੋ ਜਾਏਗਾ ਔਰ ਲੈਗ ਰੂਮ ਵੀ ਅੱਛਾ ਹੋ ਜਾਏਗਾ।
ਤੇ ਹੋਰ ਗੱਲ ਕਰੀਏ ਤੇ ਇਹਦੇ ਵਿੱਚ ਸਿਕਿਉਰਿਟੀ ਫੀਚਰ ਕਿਹੜੇ ਕਿਹੜੇ ਨਵੇਂ ਆਏ?
ਦੇਖੋ, 6 ਏਅਰ ਬੈਗ ਸਟੈਂਡਰਡ ਨੇ ਜੀ ਇਹਦੇ ਵਿੱਚ। ਸੇਫਟੀ 5 5 ਸਟਾਰ ਰੇਟਿੰਗ ਹੈ ਜੀ ਇਹਦੀ ਸੇਫਟੀ ਦੇ ਵਿੱਚ ਔਰ Hyundai ਹਮੇਸ਼ਾ ਹੀ ਆਪਣੀ ਸੇਫਟੀ ਨਾਲ ਜਾਣਿਆ ਜਾਂਦਾ। ਜਿਵੇਂ ਕਿ ਤੁਸੀਂ ਇਹ ਦੇਖ ਸਕਦੇ ਜੋ, ਇਹ Venue ਦਾ ਸਿਗਨੇਚਰ ਸਿਲਵਰ ਕੋਟ ਦੇ ਵਿੱਚ ਦਿੱਤਾ ਗਿਆ ਹੈ।
ਸਿਲਵਰ ਕੋਟ ਦੇ ਵਿੱਚ Venue ਸਿਗਨੇਚਰ ਅਲੱਗ ਹੀ ਦੇ ਦਿੱਤਾ ਬੋਡੀ ਟਾਈਪ।
ਔਰ ਪਿੱਛੇ ਤੁਸੀਂ ਪਿਛਲੀ ਲੁੱਕ ਦੇਖੋਗੇ ਕਿ bold and bulky look with spoiler ਦੇ ਨਾਲ ਦਿੱਤੀ ਗਈ ਹੈ ਔਰ ਜੋ ਕਿ ਕਾਰ ਨੂੰ ਹੋਰ ਅਟਰੈਕਟਿਵ ਬਣਾ ਦਿੰਦਾ ਹੈ। ਇਹਦੀ ਮੈਂ ਤੁਹਾਨੂੰ ਹੁਣੇ ਬੂਟ ਸਪੇਸ ਦਿਖਾਉਂਦਾ ਹਾਂ ਜੀ।
ਬੜੀ ਹੀ ਸਪੇਸ਼ੀਅਸ ਬੂਟ ਸਪੇਸ ਹੈ, ਜਿਸ ਦੇ ਵਿੱਚ ਤੁਸੀਂ ਆਪਣੀ ਫੈਮਿਲੀ ਦੇ ਨਾਲ ਜਦੋਂ ਕਿਤੇ ਜਾਓਗੇ ਔਰ ਕਾਫੀ ਅੱਛਾ ਲਗੇਜ ਇਹਦੇ ਵਿੱਚ ਕੈਰੀ ਕਰ ਸਕਦੇ ਹੋ ਤੁਸੀਂ।
ਕੈਮਰੇ ਦੀ ਗੱਲ ਕੀਤੀ ਜਾਵੇ ਤੇ ਗੱਡੀ ਦੇ ਵਿੱਚ ਕਿੰਨੇ ਕੈਮਰੇ ਫਰੰਟ, ਬੈਕ?
ਦੇਖੋ, ਇਹਦੇ ਵਿੱਚ 360 ਕੈਮਰੇਜ਼ ਆਏ ਨੇ, ਅਡਵਾਂਸ ਅਡਾਸ ਸਿਸਟਮ ਹੈ।
360 ਵਿਊ, ਗੱਡੀ ਅੰਦਰ ਬੈਠੇ ਹੋਏ 360 ਵਿਊ ਦੇਖ ਸਕਦੇ ਹੋ?
ਬਿਲਕੁਲ ਜੀ।
ਤੇ ਜਿਹੜੀ ਇਹਦੀ ਐਕਸ ਸ਼ੋਰੂਮ ਪ੍ਰਾਈਸ ਹੈ, ਉਹ ਕੀ ਹੈ?
ਉਸ ਐਕਸ ਸ਼ੋਰੂਮ ਪ੍ਰਾਈਸ ਇਹਦਾ ਸਟਾਰਟ ਹੋਇਆ ਹੈ 789 ਤੋਂ।
789 ਤੋਂ ਐਕਸ ਸ਼ੋਰੂਮ ਪ੍ਰਾਈਸ। ਜਿਸ ਤਰ੍ਹਾਂ ਕਿ ਹੁਣ ਗੁਰਪੁਰਬ ਵੀ ਹੈ ਤੇ ਆਉਣ ਵਾਲਾ ਸਮਾਂ ਵੀ ਗੱਡੀਆਂ ਦਾ, ਤੇ ਕੰਪਨੀ ਵੱਲੋਂ ਕੋਈ ਸਕੀਮ ਇਸ ਤਰ੍ਹਾਂ ਦੀ ਲਾਂਚ ਕੀਤੀ ਗਈ ਨਾਲ?
ਦੇਖੋ, ਕੰਪਨੀ ਨੇ ਪ੍ਰਾਈਸ ਹੀ ਬੜੇ ਰੀਜ਼ਨੇਬਲ ਪੇਸ਼ ਕੀਤੇ ਨੇ, ਜਿਹਦੇ ਕਿ ਇੰਨੇ ਫੀਚਰਸ ਦੇ ਨਾਲ ਇਸ ਮਾਰਕੀਟ ਦੇ ਵਿੱਚ ਜੋ ਕਾਰਾਂ ਨੇ, ਉਹ ਇਸ ਤੋਂ ਮਹਿੰਗੀਆਂ ਨੇ ਔਰ ਵੈਨਿਊ ਆਪਣੇ ਆਪ ਵਿੱਚ ਇੱਕ ਬ੍ਰਾਂਡ ਹੈ।
ਜੇ ਕੋਈ ਬੰਦਾ ਅਪਗ੍ਰੇਡ ਕਰਨਾ ਚਾਹੁੰਦਾ ਆਪਣਾ ਪੁਰਾਣਾ ਮਾਡਲ ਗੱਡੀ ਦਾ
ਤੇ ਬਿਲਕੁਲ, ਤੁਸੀਂ ਸਾਡੇ ਕੋਲ ਆਓ, ਆਪਣੀ ਨਵੀਂ ਗੱਡੀ ਬੁੱਕ ਕਰਾਓ ਔਰ ਆਪਣੀ ਪੁਰਾਣੀ ਗੱਡੀ ਦੇ ਕੇ ਆਪਾਂ ਉਹਨੂੰ ਐਕਸਚੇਂਜ ਅੰਡਰ ਕਰਾਂਗੇ ਔਰ ਇਨ ਹਾਊਸ ਹੀ ਸਾਡੇ ਕੋਲ ਫਾਈਨੈਂਸ ਆ ਔਰ ਆਪਾਂ ਤੁਹਾਨੂੰ ਜਲਦ ਤੋਂ ਜਲਦ ਗੱਡੀ ਦੀ ਡਿਲੀਵਰੀ ਦੇਵਾਂਗੇ।
ਯਾਨੀ ਕਿ ਪੁਰਾਣੀ ਗੱਡੀ ਲੈ ਕੇ ਨਵੀਂ ਗੱਡੀ, ਪੁਰਾਣੀ ਗੱਡੀ ਤੁਹਾਨੂੰ ਦੇ ਕੇ ਨਵੀਂ ਲੈ ਜਾਓ।
ਬਿਲਕੁਲ ਸਰ, ਸਾਡੇ ਕੋਲ ਇੱਥੇ ਐਚ ਪ੍ਰੋਮਿਸ ਦੇ ਵਿੱਚ ਆਪਾਂ ਪੁਰਾਣੀਆਂ ਗੱਡੀਆਂ ਕੱਟਦੇ ਵੀ ਆ ਔਰ ਨਵੀਆਂ ਗੱਡੀਆਂ ਸੇਲ ਕਰਨ ਦਾ ਤੇ ਸਾਡਾ ਬਿਜ਼ਨਸ ਹੈ ਹੀ ਹੈ।
ਸਭ ਨੂੰ ਸਤਿ ਸ੍ਰੀ ਅਕਾਲ। ਤੇ ਅੱਜ ਬੜੀ ਖੁਸ਼ੀ ਦੀ ਗੱਲ ਹੈ ਕਿ ਅੰਮ੍ਰਿਤਸਰ ਜਿਹੜੇ ਸਾਡੇ ਨਾਵਲਟੀ ਹੰਡੋਈ ਦੇ ਜਿਹੜੇ ਸਰਦਾਰ ਜੀ ਡੀਲਰ ਨੇ, ਉਹਨਾਂ ਦੇ ਸ਼ੋਰੂਮ ਦੇ ਵਿੱਚ ਇਹ ਵੈਨਿਊ ਦਾ ਜਿਹੜਾ ਨਵਾਂ ਮਾਡਲ ਹੈ, ਵੈਨਿਊ XUV ਕਹਿ ਸਕਦੇ ਆਪਾਂ ਨੂੰ, 5 ਸੀਟਰ ਜਿਹੜੀ ਗੱਡੀ ਹੈ ਤੇ ਇਹਨੂੰ ਨਵੀਂ ਅੱਜ ਲਾਂਚ ਹੋਈ ਹੈ। ਬਹੁਤ ਸੋਹਣੀ ਗੱਡੀ ਹੈ। ਇਹਦੇ ਵਿੱਚ ਬਹਿ ਕੇ ਵੇਖਿਆ ਇਹਨੂੰ, ਸਾਰਾ ਕੁਝ ਵੇਖਿਆ ਤੇ ਚੰਗੀ ਗੱਡੀ ਹੈ, ਸੋਹਣੀ ਗੱਡੀ ਹੈ ਤੇ ਮੈਂ ਕਾਮਨਾ ਕਰਦਾ ਹਾਂ ਕਿ ਇਹਨੂੰ ਕਸਟਮਰ ਖਰੀਦਣ, ਇਸ ਗੱਡੀ ਦਾ ਆਨੰਦ ਲੈਣ। ਜਿੱਥੇ ਹੰਡੋਈ ਜਿਹੜੀ ਆ, ਉਹ ਆਪਣੇ ਕਸਟਮਰ ਨੂੰ ਬਹੁਤ ਸੋਹਣੀਆਂ ਗੱਡੀਆਂ, ਕਾਰਾਂ ਮੁਹੱਈਆ ਕਰਦੀ, ਉੱਥੇ ਸਾਡੇ ਜਿਹੜੇ ਅੰਮ੍ਰਿਤਸਰ ਦੇ ਜਿਹੜੇ ਇਹ ਨਾਵਲਟੀ ਹੰਡੋਈ, ਨਾਵਲਟੀ ਟਾਟਾ, ਨਾਵਲਟੀ ਸਵੀਟਸ, ਇਹਨਾਂ ਵੱਲੋਂ ਜਿੰਨੇ ਵੀ ਸਾਰੇ ਕੰਮ ਕੀਤੇ ਜਾਂਦੇ ਨੇ ਨਾਵਲਟੀ ਗਰੁੱਪ ਵੱਲੋਂ, ਬੜੇ ਸ਼ਲਾਘਾਯੋਗ ਨੇ, ਬੜੇ ਚੰਗੇ ਨੇ। ਸਾਰਾ ਇਹ ਜਿੰਨੀ ਵੀ ਫੈਮਿਲੀ ਹੈ, ਪੂਰਾ ਪਰਿਵਾਰ ਗੁਰੂ ਘਰ ਦਾ ਸੇਵਕ ਹੈ, ਸੇਵਾਦਾਰ ਹੈ ਤੇ ਸੇਵਾ ਵੀ ਕਰਦੇ ਨੇ। ਮੈਂ ਕਾਮਨਾ ਕਰਦਾ ਕਿ ਜਿੱਥੇ ਇਹਨਾਂ ਦੇ ਨਾਵਲਟੀ ਗਰੁੱਪ ਦੇ ਵਿੱਚ ਜਿੰਨੇ ਵੀ ਇਹਨਾਂ ਦੇ ਸਟਾਫ ਹੈ, ਵਰਕਰ ਹੈ, ਜੋ ਵੀ ਕੰਮ ਕਰਦੇ ਨੇ, ਸਾਰੇ ਠੀਕ ਠਾਕ, ਇਮਾਨਦਾਰੀ ਤੇ ਬੜੇ ਚੰਗੇ ਤਰੀਕੇ ਦੇ ਨਾਲ ਸਾਰੇ ਕੰਮ ਕਰਨ ਤੇ ਇਹ ਦਿਨ ਦੂਣੀ ਰਾਤ ਚੌਗੁਣੀ ਤਰੱਕੀ ਕਰੇ। ਇਹ ਨਵੀਂ ਗੱਡੀ ਦੀ ਇਹ ਮੈਂ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਜੀ। ਸਤਿ ਸ੍ਰੀ ਅਕਾਲ।